ਕਬੀਰ ਲੂਟਨਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਸੂਟ।
ਲੁੱਟਦੇ ਕੀ ਸੀ? ਲੁੱਟਦੇ ਸੀ ਧਰਮ ਦੇ ਨਾਂ ਤੇ ਝੂਠ ਬੋਲ ਕੇ। ਬਈ ਉੱਥੇ ਤੁਹਾਡਾ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤੁਸੀਂ ਕੱਪੜੇ ਦਿਓ, ਉਹਨਾਂ ਨੂੰ ਭਾਂਡੇ ਦਿਓ, ਉਹਨਾਂ ਨੂੰ ਜੁੱਤੀ ਉਹਨਾਂ ਦਾਨ ਕਰੋ, ਮੰਜਾ ਦਿਓ, ਭੁੱਜੇ ਪਏ ਨੇ, ਦੁੱਧ ਪੀਣ ਨੂੰ ਗਾਂ ਸਾਨੂੰ ਦਾਨ ਕਰ ਦਿਓ, ਗਾਂ ਉਹਨਾਂ ਨੂੰ ਦੁੱਧ ਮਿਲੂ। ਝੂਠ ਬੋਲ ਕੇ ਧਰਮ ਦੇ ਨਾਂ ਤੇ ਲੁੱਟਦੇ ਸੀ, ਹੁਣ ਵੀ ਲੁੱਟਦੇ ਨੇ। ਉਹ ਕਹਿੰਦੇ ਲੁੱਟਣਾ ਲੁੱਟੋ, ਇਹ ਤਾਂ ਜੇ ਕੋਈ ਚੋਰੀ ਕਰਕੇ ਲਿਆ ਕੇ ਤੁਹਾਨੂੰ ਦਾਨ ਕਰ ਦੇਵੇ, ਅੱਗੇ ਤੁਹਾਡੇ ਪਿੱਤਰ ਵੀ ਫੜੇ ਜਾਣਗੇ, ਚੋਰੀ ਦਾ ਮਾਲ ਸਿਆਣਿਆ ਜਾਣੇਗਾ। ਤੇ ਰਾਮ ਨਾਮ ਕਿਉਂ ਨਹੀਂ ਲੁੱਟਦੇ? ਧਰਮ ਦੇ ਨਾਂ ਤੇ ਤੁਸੀਂ ਹੋ ਅਖੰਡ ਪਾਠ ਕਰਾ ਕੇ ਲੋਕਾਂ ਨੂੰ ਲੁੱਟਦੇ ਹੋ ਵੀ ਆਹ ਕਰ ਲਓ, ਆਹ ਕਰ ਲਓ। ਰਾਮ ਨਾਮ ਲੁੱਟੋ ਤੁਸੀਂ ਆਪ। ਲੁੱਟਣਾ ਤਾਂ ਲੁੱਟ ਲਾ, ਰਾਮ ਨਾਮ ਹੈ, ਰਾਮ ਨਾਮ ਦੀ ਲੁੱਟ ਹੈ ਇੱਥੇ ਜੇ ਕਿਸੇ ਨੇ ਲੁੱਟਣੀ ਹੈ।
ਲੂਟ।
ਜਿਹੜੀ ਨਾਲ ਜਾਣੀ ਲੁੱਟੋ ਲੁੱਟੋ, ਜਿਹੜੀ ਨਾਲ ਲੈ ਕੇ ਜਾਣੀ ਹੈ, ਜਿਹੜੀ ਨਾਲ ਨਹੀਂ ਜਾਣੀ ਲੁੱਟਣੀ, ਉਹ ਤਾਂ ਆਪ ਲੁੱਟੇ ਗਏ ਹੈ। ਪੈਸਾ ਇਕੱਠਾ ਕਰਕੇ ਇੱਥੇ ਰੱਖ ਗਏ, ਲੁੱਟੇ ਆਪ ਗਏ। ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ। ਠੱਗ ਬਣਿਆ, ਬਹੁਤ ਧਨ ਇਕੱਠਾ ਕੀਤਾ, ਲੋਕ ਲੁੱਟੇ ਝੂਠ ਬੋਲ ਕੇ, ਸਭ ਕੁਝ ਛੱਡ ਕੇ ਚਲਾ ਗਿਆ। ਠੱਗੀ ਤੇਰੇ ਨਾਲ ਹੋਈ, ਕੋਨਾ ਨਾ ਹੋਈ? ਉਹਨਾਂ ਨਾਲ ਨਹੀਂ ਠੱਗੀ ਹੋਈ, ਠੱਗੀ ਤੇਰੇ ਨਾਲ ਹੋ ਗਈ। ਉਹਨਾਂ ਦਾ ਅਪਰਾਧ ਤਾਂ ਤੇਰੇ ਤੇ ਹੈ, ਤੈਨੂੰ ਨਹੀਂ ਕੁਝ ਮਿਲਣਾ ਜਿਹੜਾ ਤੂੰ ਛੱਡ ਗਿਆ। ਜਿਹੜੀ ਠੱਗੀ ਉਹਨਾਂ ਨਾਲ ਮਾਰ ਲਈ ਉਹ ਤੇਰੇ ਤੋਂ ਵਸੂਲ ਲੈਣਗੇ, ਤੇਰੇ ਤੋਂ ਤਾਂ ਵਸੂਲੀ ਜਾਊ ਠੱਗੀ ਜਿਹੜੀ ਤੈਂ ਮਾਰੀ ਹੈ। ਤੂੰ ਜੋ ਛੱਡ ਗਿਆ ਉਹ ਨਹੀਂ ਵਸੂਲ ਹੋਣੀ, ਤੈਨੂੰ ਨਹੀਂ ਮਿਲਣਾ ਹੁੰਦਾ ਕੁਝ ਵੀ। ਹਾਂ, ਤੇਰਾ ਤਾਂ ਮੁੱਦਾ ਹੈ, ਉਹ ਅਦਾਲਤ 'ਚ ਪਿਆ ਕੇਸ ਬਣਿਆ ਤੇਰੇ ਤੇ, ਵਿਆਹ ਤੈਂ ਲੁੱਟਿਆ ਹੋਇਆ ਮਾਲ ਹੈ, ਉਹ ਤਾਂ ਮੁੱਦਾ ਹੁੰਦਾ ਹੈ, ਉਹਦੇ ਵਿੱਚ ਸਰਕਾਰੀ ਪ੍ਰਾਪਰਟੀ ਹੈ ਤਾਂ ਜੋ ਤੈਂ ਲੁੱਟਿਆ ਤਾਂ ਸਬੂਤ ਹੈ ਵੀ ਆਹ ਲੁੱਟਿਆ ਪਿਆ ਤੇਰਾ, ਜਵਾਬ ਦੇ। ਲੁੱਟਣਾ ਤਾਂ ਲੁੱਟ ਲਾ, ਰਾਮ ਨਾਮ ਹੈ ਲੂਟ। ਕਿਹਾ ਕਿਹਨੂੰ ਸੀ? ਇਹਨਾਂ ਨੂੰ ਕਿਹਾ ਸੀ ਜਿਹੜੇ ਧਰਮ ਦੇ ਪ੍ਰਚਾਰਕ ਤੇ। ਸੁਣ ਲਈ ਇਹਨਾਂ ਨੇ ਗੱਲ? ਕਦੇ ਨਹੀਂ ਸੁਣਦੇ। ਜੇ ਸੈਂਕੜੇ ਗੱਲਾਂ ਨੇ, ਹਜ਼ਾਰਾਂ ਹੀ ਕਹਿੰਦੇ ਨੇ, ਬੋਲਦੇ ਨੇ ਧਰਮ। ਇਹ ਕੀ ਜਾਣਦੇ ਨਾ ਕੀ ਮਤਲਬ?
ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਸੂਟ।
ਇਹ ਪੱਥਰ ਧੋਣੇ ਵਾਲੇ, ਪੱਥਰ ਲਾਉਣੇ ਵਾਲੇ ਪੱਥਰੇ ਨੇ। ਹੀਰੇ ਜਵਾਹਰਾਤ ਪੱਥਰਾਂ ਨੂੰ ਪ੍ਰੇਮ ਕਰਨ ਵਾਲੇ ਪੱਥਰੇ ਨੇ ਅੰਦਰੋਂ। ਇਹਨਾਂ ਤਾਂ ਨਹੀਂ ਅਸਰ ਕੋਈ Gurbani ਦਾ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਉਹ ਤਾਂ ਅੰਗਰੇਜ਼ਾਂ ਨੇ ਵੀ ਕਹਿ ਦਿੱਤਾ, nearer the church farther from God. ਜਿਹੜਾ ਚਰਚ ਦੇ ਗਿਰਜੇ ਦੇ ਜਿੰਨਾ ਨੇੜੇ ਰਹੂ, ਖੁਦਾ ਤੋਂ ਓਨਾ ਦੂਰ ਰਹੂ।
ਗੋਡ ਤੋਂ ਓਨਾ ਹੀ ਦੂਰ ਰਹੂ। ਜਿੰਨੇ ਅੰਦਰ ਰਹਿਣਗੇ ਗੁਰਦੁਆਰਿਆਂ ਦੇ, ਓਨੇ ਹੀ ਪਰਮੇਸ਼ਰ ਤੋਂ ਦੂਰ ਰਹਿਣਗੇ, ਓਨੇ ਗੁਰੂ ਤੋਂ ਦੂਰ ਰਹਿਣਗੇ। ਗੋਲਕ ਦੇ ਨੇੜੇ ਵਾਲੇ ਗੁਰੂ ਤੋਂ ਦੂਰ। ਹੁਣ ਆਪਾਂ ਚਰਚ ਨਹੀਂ ਕਹਿੰਦੇ, ਗੋਲਕ ਕਹਿੰਦੇ। ਗੋਲਕ ਦੇ ਨੇੜੇ ਵਾਲੇ, ਗੋਲਕਤਾ ਨਾਲ ਨੇੜਤਾ ਰੱਖਣ ਵਾਲੇ ਗੁਰੂ ਤੋਂ ਦੂਰ, ਗੋਲਕ ਤੋਂ ਦੂਰੀ ਬਣਾ ਕੇ ਰੱਖਣ ਵਾਲੇ ਗੁਰੂ ਦੇ ਨੇੜੇ। ਜਿਹੜਾ ਗੋਲਕਤਾ ਤੋਂ ਦੂਰੀ ਬਣਾ ਕੇ ਰੱਖੂ ਨਾ ਜਾਣ ਬੁੱਝ ਕੇ, ਉਹ ਗੁਰੂ ਦੇ ਨੇੜੇ ਰਹੂ। ਇਹਨੂੰ ਸਾਂਖੀਆ ਕਿਹਾ ਹੋਇਆ ਚੜਾਵੇ ਨੂੰ। ਪ੍ਰਚਾਰ ਕਰਦੇ ਸੀ 60 ਸਾਲ ਤੇ ਪਹਿਲਾਂ, ਹੁਣ ਹਟ ਗਏ। ਤੇ ਹੁਣ ਉਂਗਲੀ ਇਹਨਾਂ ਵੱਲ ਨੂੰ ਜਾਂਦੀ ਹੈ ਨਾ, ਤੇ ਸਾਂਖੀਆ ਕਹਿੰਦੇ ਨੇ। 60 ਸਾਲ ਪਹਿਲਾਂ ਖੂਬ ਪ੍ਰਚਾਰ ਹੁੰਦਾ ਸੀ ਵੀ ਸਾਂਖੀਆ, ਹੁਣ ਨਹੀਂ ਕਰਦੇ।
ਚੜਾਵਾ ਚੜਾਵਾ।
ਹਾਂ,
ਕਬੀਰ ਲੂਟਨਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ।
ਜੇ ਤੁਸੀਂ ਪ੍ਰਚਾਰ ਕਰਨ ਤੇ ਹਟ ਗਏ ਕਿ ਸਾਂਖੀਆ, ਫਿਰ ਸਾਂਖੀਆ ਕਿਤੇ ਗਾਹਾਂ ਉਹਦੀ ਜ਼ਹਿਰ ਮਰ ਗਈ। ਜੇ ਕੋਈ ਲੋਕਾਂ ਨੂੰ ਕਹਿਣ ਲੱਗੇ, ਲੋਕ ਕਹਿਣ ਵੀ ਸਾਂਖੀਆ ਤਾਂ ਜੀ ਹੁਣ ਸਾਂਖੀਆ ਨੂੰ ਸਾਂਖੀਆ ਦੀ ਬਜਾਏ ਵੀ ਜ਼ਹਿਰ ਨਹੀਂ ਹੈ, ਖਾ ਕੇ ਦੇਖ ਲਓ ਫਿਰ ਜ਼ਹਿਰ ਖਾਣਗੇ, ਪਤਾ ਲੱਗਦਾ ਹੀ ਹੈ ਸਭ ਨੂੰ। ਸਾਂਖੀਆ ਦੀ ਹਾਲ ਹੈ ਜਿਹੜੀ ਕੀਤੀ ਹੋਈ ਹੈ। ਜੋ Sikhi ਦੀ ਸਿਹਤ ਅੱਜ ਤੰਦਰੁਸਤੀ ਹੈ ਜਿਹੜੀ, ਉਹ ਸਾਂਖੀ ਦੀ ਵਜ੍ਹਾ ਨਾਲ ਹੈ। ਜਿਹੜੀ ਅੱਜ Sikhi ਦੀ ਤੰਦਰੁਸਤੀ ਹੈ ਉਹ ਕਿੱਥੋਂ ਆਈ ਹੈ? ਸਾਂਖੀ ਤੋਂ ਹੀ ਆਈ ਹੈ। ਤੂੰ ਆਹੋ ਵਧੀਆ ਹੋਊ ਤੋਂ, ਜੇ ਸਾਂਖੀਆ ਨਾ ਛੱਡਿਆ ਖਾਣਾ ਵਧੀਆ ਆ ਜੂਵੇ ਤੋਂ। ਹਾਂ,
ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ।
ਫਿਰ ਪਾਛੇ ਪਛਤਾਓਗੇ, ਪਛਤਾਓਗੇ ਪਿੱਛੋਂ, ਪ੍ਰਾਣ ਜਾਏਂਗੇ ਛੂਟ। ਰਾਮ ਨਾਮ ਜੇ ਨਹੀਂ ਲੁੱਟੀ, ਗੋਲਕ ਦੀ ਕਮਾਈ ਹੈ, ਨਰਕਾਂ ਨੂੰ ਲੈ ਜੂਗੀ ਇਹ। ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ। ਦਫਾ ਲੱਗੀ ਹੈ ਤੁਹਾਡੇ ਤੇ, ਇਹ ਖੁੱਲ ਜਾਣੀ ਹੈ ਫਾਈਲ ਜਾ ਕੇ ਸੱਚਖੰਡ 'ਚ। ਸੱਚਖੰਡ ਦੀ ਬਾਣੀ ਹੈ, ਫਾਈਲ ਇਹ ਖੁੱਲੀ ਹੈ ਤੁਹਾਡੀ, ਦਫਾ ਲੱਗੀ ਹੋਈ ਹੈ। ਤੇ ਤੁਹਾਨੂੰ ਪਤਾ ਤਾਂ ਇਹੀ ਫਾਈਲ ਬਣੀ ਜਾਂਦੀ ਹੈ ਤੁਹਾਡੀ ਫਾਈਲ ਇਹ, ਉੱਥੇ ਜਾ ਕੇ ਖੁੱਲ ਜਾਣੀ ਹੈ। ਉਹ ਕਰਮੀ ਕਰਮੀ ਹੋਏ ਵਿਚਾਰ ਨਾਲ ਲੇਖਾ ਤੁਸੀਂ ਮੰਨਦੇ ਹੋ, ਜੇ ਮੰਨਦੇ ਹੋ ਫਿਰ ਦੇਣਾ ਨਹੀਂ ਪਊਗਾ। ਉੱਥੇ ਜਾ ਕੇ ਖੁੱਲ ਜਾਣੀ ਹੈ ਫਾਈਲ, ਫਿਰ ਲੱਗ ਜੂ ਪਤਾ। ਪ੍ਰਾਣ ਜਾਏਂਗੇ ਛੂਟ, ਫਿਰ ਪਾਛੇ ਪਛਤਾਓਗੇ। ਫਾਈਲ ਬਹੁਤ ਭਾਰੀ ਬਣੀ ਹੋਈ ਹੋਣੀ ਹੈ, ਫਿਰ ਅੱਖਾਂ 'ਚ ਕੁਛ ਦੇ ਰੋਈ ਜਾਓ। ਹਾਂਜੀ।